ਬੰਦਾ ਰੋਟੀ ਖਾਂਦਾ, ਬੰਦਾ ਮਿੱਟੀ ਖਾਂਦਾ, ਬੰਦਾ ਵੈਜ ਆ, ਬੰਦਾ ਨੌਨ ਵੈਜ ਆ, ਇਹ ਤੁਸੀਂ ਸੁਣਿਆ ਹੋਊਗਾ, ਇਹ ਤੁਸੀਂ ਵੇਖਿਆ ਵੀ ਹੋਊਗਾ। ਅੱਜ ਤੁਹਾਨੂੰ ਦੱਸਦਾ ਇੱਕ ਅਜਿਹਾ ਇਨਸਾਨ ਜੋ ਲੋਹਾ ਖਾਂਦਾ। ਲੋਹਾ ਖਾਣ ਦੇ ਵਿੱਚ ਉਹਨੂੰ ਅਵਾਰਡ ਮਿਲਿਆ, ਅਵਾਰਡ ਵੀ ਲੋਹੇ ਦਾ, ਪਤੰਦਰ ਉਹ ਅਵਾਰਡ ਵੀ ਖਾ ਗਿਆ। ਇਹ ਝੂਠ ਨਾ ਜਾਣਿਓ, ਇਹ ਸੱਚ ਆ। ਵੀਡੀਓ ਸ਼ੁਰੂ ਕਰਦੇ ਹਾਂ, ਇਹ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮੈਂ ਕਿਰਨਵੀਰ ਸਿੰਘ ਸੇਖੋਂ ਤੇ ਤੁਸੀਂ ਦੇਖ ਰਹੇ ਹੋ Punjab Story twenty-nine. ਸਵਾਗਤ ਕਰਦਾ ਤੁਹਾਡਾ। ਅੱਜ ਆਪਾਂ ਅਜਿਹੇ ਆਦਮੀ ਦੀ, ਅਜਿਹੇ ਵਿਅਕਤੀ ਦੀ, ਅਜਿਹੀ ਸ਼ਖਸੀਅਤ ਦੀ ਗੱਲ ਕਰਾਂਗੇ ਜੋ ਲੋਹਾ ਖਾਂਦਾ, ਸੱਚੀ ਲੋਹਾ ਖਾਂਦਾ, ਟਨਾਂ ਦਾ ਟਨ ਲੋਹਾ ਖਾ ਗਿਆ। ਫਰਾਂਸ ਦਾ ਵਿਅਕਤੀ ਜਿਹਦਾ ਨਾਮ ਆ ਮਾਈਕਲ ਲੋਟੀਟੋ, ਜਿਹਨੂੰ ਮਾਈਕਲ ਵੀ ਕਹਿ ਦਿੰਦੇ ਆ, ਹੋਰ ਵੀ ਇੱਕ ਦੋ ਨਾਵਾਂ ਨਾਲ ਮਸ਼ਹੂਰ ਹੈ। ਉੱਨੀ ਸੌ ਪੰਜਾਹ ਵਿੱਚ ਇਸ ਵਿਅਕਤੀ ਦਾ ਫਰਾਂਸ ਦੇ ਇੱਕ ਸ਼ਹਿਰ ਵਿੱਚ ਜਨਮ ਹੁੰਦਾ ਹੈ। ਕਰੀਬ ਨੌ ਸਾਲਾਂ ਦਾ ਸੀ ਜਦੋਂ ਇਹ ਲੋਹਾ ਖਾਣ ਲੱਗ ਗਿਆ, ਛੋਟੇ ਛੋਟੇ ਟੁਕੜੇ ਖਾਣ ਲੱਗ ਗਿਆ, ਬਲੇਡ ਖਾਣ ਲੱਗ ਗਿਆ ਜਾਂ ਕੋਈ ਨਟ ਮਿਲਿਆ ਨਟ ਖਾਣ ਲੱਗ ਗਿਆ। ਤੇ ਸੋਲਾਂ ਸਾਲ ਦੀ ਉਮਰ ਵਿੱਚ ਇਹਨੇ ਸਟੇਜ 'ਤੇ ਪਰਫੋਰਮ ਕਰਨਾ ਸ਼ੁਰੂ ਕਰ ਦਿੱਤਾ ਤੇ ਪਬਲਿਕਲੀ ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਕਿ ਇਹ ਵਿਅਕਤੀ ਸੱਚਮੁੱਚ ਲੋਹਾ ਖਾਂਦਾ ਹੈ। ਜਦੋਂ ਕਈਆਂ ਨੂੰ ਨਹੀਂ ਵੀ ਯਕੀਨ ਹੋਇਆ, ਸਾਇੰਸ ਨੂੰ ਜਾਂ ਡਾਕਟਰਾਂ ਨੂੰ, ਤੇ ਇਹਦੀ ਐਮ ਆਰ ਆਈ ਕੀਤੀ ਗਈ, ਇਹਦੇ ਟੈਸਟ ਕੀਤੇ ਗਏ ਤੇ ਟੈਸਟਾਂ ਵਿੱਚ ਪਾਇਆ ਗਿਆ ਜਿਹੜੀ ਖਾਣ ਵਾਲੀ ਨਾੜੀ ਆ ਨਾ, ਉਹਦੇ ਵਿੱਚ ਲੋਹੇ ਦੇ ਛੋਟੇ ਛੋਟੇ ਟੁਕੜੇ ਪਾਏ ਗਏ ਤੇ ਡਾਈਜੈਸਟ ਸਿਸਟਮ ਇਹਦਾ ਐਡਾ ਸਟਰੋਂਗ ਪਾਇਆ ਗਿਆ ਕਿ ਲੋਹੇ ਨੂੰ ਇਹ ਪਚਾ ਸਕਦਾ। ਇਹਦੇ ਅੰਦਰ ਜੋ ਐਸਿਡ ਬਣਦਾ, ਜੋ ਭੋਜਨ ਨੂੰ ਪਚਾਉਂਦਾ, ਉਹ ਵੱਧ ਪਾਵਰ ਆ ਉਹਦੀ ਤੇ ਉਹ ਲੋਹੇ ਨੂੰ ਵੀ ਗਾਲ ਦਿੰਦਾ। ਲੋਹਾ ਤਾਂ ਲੋਹਾ, ਰਬੜ, ਪਲਾਸਟਿਕ, ਸਟੀਲ, ਹੋਰ ਵੀ ਕਈ ਧਾਤਾਂ ਇਹ ਬੰਦਾ ਅੱਜ ਤੱਕ ਖਾ ਗਿਆ। ਇਹਨੂੰ ਈਟਿੰਗ ਡਿਸਆਰਡਰ ਕਹਿੰਦੇ ਆ, ਪਿੱਕਾ ਭਾਵ ਕਿ ਇਹਨੂੰ ਇੱਕ ਤਲਬ ਹੁੰਦੀ ਹੈ ਮੈਟਲ ਦੀਆਂ ਚੀਜ਼ਾਂ ਖਾਣ ਦੀ, ਲੋਹਾ ਖਾਣ ਦੀ ਤਲਬ ਹੁੰਦੀ ਹੈ। ਜਿਵੇਂ ਆਪਾਂ ਤਲਬ ਕਹਿੰਦੇ ਨੇ ਬੰਦੇ ਨੂੰ ਨਸ਼ੇ ਦੀ ਤਲਬ ਆ ਜਾਂ ਇਹਨੂੰ ਆਹ ਚੀਜ਼ ਖਾਣ ਦੀ ਤਲਬ ਆ, ਉੱਦਾਂ ਇਹਨੂੰ ਮੈਟਲ ਦੀਆਂ ਚੀਜ਼ਾਂ ਖਾਣ ਦੀ ਇੱਕ ਤਲਬ ਆ। ਕਈ ਲੋਕ ਇਹਨੂੰ ਪਾਗਲ ਵੀ ਕਹਿੰਦੇ ਹਨ ਕਿ ਇਹ ਮੈਂਟਲੀ ਅਪਸੈਟ ਆ। ਇਹ ਲੋਹਾ ਖਾ ਸਕਦਾ, ਇਹ ਸਟੀਲ ਖਾ ਸਕਦਾ, ਆਪਾਂ ਗੱਲ ਕਰਦੇ ਰਬੜ, ਪਲਾਸਟਿਕ ਸਾਰਾ ਕੁਝ ਖਾ ਸਕਦਾ, ਪਰ ਇਹ ਆਂਡੇ, ਕੇਲੇ ਜਾਂ ਫਲ ਫਰੂਟ, ਰੋਟੀਆਂ ਜਦੋਂ ਇਹ ਖਾਂਦਾ ਤੇ ਇਹ ਬਿਮਾਰ ਹੋ ਜਾਂਦਾ, ਇਹਦਾ ਮਿਹਦਾ ਝੱਲਦਾ ਨਹੀਂ ਉਹ ਚੀਜ਼। ਕਮਾਲ ਦੀ ਗੱਲ ਆ ਕਿ ਲੋਹਾ ਤਾਂ ਹਜ਼ਮ ਕਰ ਲੈਂਦਾ, ਫਲ ਫਰੂਟ, ਕੋਈ ਐਗ ਜਾਂ ਕੋਈ ਉੱਦਾਂ ਦੀ ਚੀਜ਼ ਇਹਨੂੰ ਹਜ਼ਮ ਨਹੀਂ ਹੁੰਦੀ, ਇਹ ਜਲਦੀ ਬਿਮਾਰ ਹੋ ਜਾਂਦਾ। ਹੁਣ ਇਹਦੇ ਖਾਣ ਦਾ ਤਰੀਕਾ ਕੀ ਆ? ਇਹ ਛੋਟੇ ਛੋਟੇ ਨਟ ਨਹੀਂ ਖਾਂਦਾ, ਨਟ ਕਾਬਲੇ, ਇਹ ਤਿੱਖੇ ਤਿੱਖੇ ਬਲੇਟ, ਆਰੀਆਂ ਜਾਂ ਵੱਡੀਆਂ ਚੀਜ਼ਾਂ ਨੂੰ ਛੋਟੇ ਛੋਟੇ ਟੁਕੜਿਆਂ ਵਿੱਚ ਕਰਕੇ, ਜਿੱਦਾਂ ਕੋਈ ਸਾਈਕਲ ਹੋਇਆ, ਸਾਈਕਲ ਦੇ ਛੋਟੇ ਛੋਟੇ ਟੁਕੜੇ ਕਰ ਲੈਣੇ ਆ, ਸਾਈਕਲ ਨੂੰ ਵੀ ਖਾ ਜਾਂਦਾ। ਕੋਈ ਇਹ ਲੋਹੇ ਦਾ ਮੰਜਾ, ਉਹਦੇ ਛੋਟੇ ਛੋਟੇ ਟੁਕੜੇ ਕਰਕੇ ਇਹਨੇ ਪਾਣੀ ਦੇ ਨਾਲ ਲੰਘਾਉਣੇ ਆ। ਉਹਦਾ ਕਾਰਨ ਇਹ ਕਿ ਗਲੇ ਦੇ ਵਿੱਚੋਂ ਸੌਖੇ ਲੰਘ ਜਾਣ, ਜਾਂ ਇਹਨੇ ਤੇਲ ਦੇ ਨਾਲ ਲੰਘਾਉਣੇ ਆ।
ਇਸ ਤਰ੍ਹਾਂ ਇਹ ਵੱਡੀਆਂ ਵੱਡੀਆਂ ਚੀਜ਼ਾਂ ਨੂੰ ਛੋਟੇ-ਛੋਟੇ ਟੁਕੜੇ ਕਰਕੇ ਟਨਾਂ ਦਾ ਟਨ ਲੋਹਾ ਪਚਾ ਗਿਆ ਅੱਜ ਤੱਕ। ਕਮਾਲ ਦੀ ਗੱਲ ਆ ਕਿ ਹੁਣ ਤੱਕ ਇਹ ਨੌਂ ਟਨ ਲੋਹਾ ਖਾ ਗਿਆ। ਇਹ ਇੱਕ ਏਅਰਕ੍ਰਾਫਟ ਜਹਾਜ਼ ਵੀ ਖਾ ਚੁੱਕਾ, ਜਿਸ ਨੂੰ ਖਾਣ ਲਈ ਇਹਨੂੰ ਕਰੀਬ ਦੋ ਸਾਲ ਲੱਗੇ, ਜਿਸ ਦਾ ਨਾਮ ਹੈ ਸੈਸਨਾ। ਇੱਕ ਦਿਨ ਵਿੱਚ ਇਹ ਕਰੀਬ ਨੌਂ ਸੌ ਗ੍ਰਾਮ ਲੋਹਾ, ਭਾਵ ਕਿਲੋ ਤੋਂ ਸੌ ਗ੍ਰਾਮ ਘੱਟ ਲੋਹਾ ਖਾ ਸਕਦਾ, ਇਹਦੀ ਇੰਨੀ ਸਮਰੱਥਾ ਹੈ। ਜੇਕਰ ਇਹਦੀ ਲਿਸਟ ਦੱਸੀਏ ਕਿ ਇਹ ਕੀ ਕੁਛ ਖਾ ਗਿਆ, ਤੇ ਉਹਦੇ ਵਿੱਚ ਅਠਾਰਾਂ ਬਾਈਸਾਈਕਲ, ਕਹਿਣ ਦਾ ਮਤਲਬ ਅਠਾਰਾਂ ਸਾਈਕਲ ਜਿਹੜੇ ਆਪਾਂ ਸਾਈਕਲ ਜਿਹਨਾਂ 'ਤੇ ਚੜ੍ਹ ਕੇ ਜਾਂਦੇ ਹਾਂ, ਅਠਾਰਾਂ ਤਾਂ ਉਹ ਸਾਈਕਲ ਖਾ ਗਿਆ, ਦੋ ਤਿੰਨ ਉਹ ਮੰਜੇ ਖਾ ਗਿਆ ਲੋਹੇ ਦੇ, ਇੱਕ ਜਹਾਜ਼ ਖਾ ਗਿਆ ਉੱਡਣ ਵਾਲਾ, ਪੰਦਰਾਂ ਜਿਹੜੀਆਂ ਆਪਾਂ ਸੁਪਰ ਮਾਰਕੀਟ ਜਾਂਦੇ ਨਾ ਟਰੋਲੀਆਂ ਜਿਹੀਆਂ ਹੁੰਦੀਆਂ ਜਿਹਨੂੰ ਖਿੱਚ ਕੇ ਆਪਾਂ ਜਿਹਦੇ ਵਿੱਚ ਸਮਾਨ ਲੈ ਕੇ ਜਾਂਦੇ ਹਾਂ, ਪੰਦਰਾਂ ਟਰੋਲੀਆਂ ਤਾਂ ਉਹ ਖਾ ਗਿਆ। ਬਲੇਡ ਤਾਂ ਵਾਧੂ ਖਾ ਗਿਆ, ਜੇ ਲੋਹਾ ਨਹੀਂ ਮਿਲਦਾ ਤੇ ਇਹ ਕੰਪਿਊਟਰ ਖਾ ਗਿਆ, ਪਲਾਸਟਿਕ ਖਾ ਗਿਆ, ਪੰਦਰਾਂ ਸੌ ਮੀਟਰ ਦੀ ਇੱਕ ਚੇਨ ਖਾ ਗਿਆ, ਚੈਨਾਂ ਖਾ ਜਾਂਦਾ ਸਾਈਕਲ ਦੀ, ਸਕੂਟਰ ਦੀ, ਮੋਟਰਸਾਈਕਲ ਦੀਆਂ, ਅਜਿਹੀਆਂ ਅਣਗਿਣਤ ਚੀਜ਼ਾਂ। ਲੋਹਾ ਖਾਣ ਕਰਕੇ ਇਹਦਾ ਨਾਮ ਵਰਲਡ ਰਿਕਾਰਡ ਗਿਨੀਜ਼ ਬੁੱਕ ਦੇ ਵਿੱਚ ਦਰਜ ਹੋਇਆ ਤੇ ਇਸ ਨੂੰ ਇੱਕ ਤਾਂਬੇ ਦਾ ਮੋਮੈਂਟੋ, ਇੱਕ ਸਨਮਾਨ ਚਿੰਨ੍ਹ ਦਿੱਤਾ। ਇਹ ਉਹ ਸਨਮਾਨ ਚਿੰਨ੍ਹ ਵੀ ਖਾ ਗਿਆ। ਤਕਰੀਬਨ ਨੌਂ ਸਾਲ ਤੋਂ ਲੈ ਕੇ ਇਹ ਸੰਤਾਲੀ ਅਠਤਾਲੀ ਸਾਲ ਇਹ ਲੋਹਾ ਖਾਂਦਾ ਰਿਹਾ। ਉੱਨੀ ਸੌ ਸਤਾਨਵੇਂ ਵਿੱਚ ਇਹਨੇ ਲੋਹਾ ਖਾਣਾ ਬੰਦ ਕਰ ਦਿੱਤਾ। ਲੋਹਾ ਖਾਣਾ ਬੰਦ ਕਰ ਦਿੱਤਾ ਤੇ ਇਹਦੀ ਸਿਹਤ ਖਰਾਬ ਹੋਣ ਲੱਗ ਪਈ। ਸਿਹਤ ਵਿਗੜਦੀ ਗਈ, ਵਿਗੜਦੀ ਗਈ। ਕੁਛ ਇਸ ਦਾ ਬੁਢੇਪਾ ਵੀ ਵੱਡਾ ਕਾਰਨ ਬਣਿਆ। ਦੋ ਹਜ਼ਾਰ ਸੱਤ ਵਿੱਚ ਇਸ ਦੀ ਮੌਤ ਹੋ ਜਾਂਦੀ ਹੈ। ਇਹ ਸੀ ਫਰਾਂਸ ਦਾ ਮਾਈਕਲ ਨਾਮ ਦਾ ਵਿਅਕਤੀ ਜੋ ਲੋਹਾ ਖਾਂਦਾ ਸੀ। ਜੇਕਰ ਅਜਿਹੀ ਗੱਲ ਬਾਰੇ ਤੁਸੀਂ ਵੀ ਕੋਈ ਜਾਣਦੇ ਹੋ ਤਾਂ ਸਾਨੂੰ ਕਮੈਂਟ ਵਿੱਚ ਸਾਂਝੀ ਜ਼ਰੂਰ ਕਰੋ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦੇਣਾ। ਅਜਿਹੀਆਂ ਵੀਡੀਓ ਸੁਣਨ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।